ਅੱਜ ਤੜਕਸਾਰ ਪੰਜਾਬ ਦੇ ਵਿੱਚ ਧਮਾਕਿਆਂ ਦੀ ਗੂੰਜ ਉੱਠਦੀ ਆ। ਸਰਹੰਦ ਦੇ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ ਸਰਹੰਦ ਦੇ ਵਿੱਚ ਇੱਕ ਰੇਲਵੇ ਟਰੈਕ ਦੇ ਉੱਪਰ ਵੱਡਾ ਜ਼ਬਰਦਸਤ ਧਮਾਕਾ ਹੁੰਦਾ ਤੇ ਜਿਸ ਦੇ ਵਿੱਚ ਪਤਾ ਲੱਗਦਾ ਕਿ RDX ਦੇ ਨਾਲ ਇਹ ਧਮਾਕਾ ਕੀਤਾ ਜਾਂਦਾ, ਜਿਸ ਤੋਂ ਬਾਅਦ ਕਿ ਸਾਰਾ ਪੰਜਾਬ ਸਹਿਮ ਉੱਠਦਾ। ਉਸ ਇਲਾਕੇ ਦੇ ਜਿੱਥੇ ਸਰਹੰਦ ਦੇ ਖਾਨਪੁਰ ਦੇ ਨੇੜੇ ਫਾਟਕ ਜਿਹੜਾ ਰੇਲਵੇ ਟਰੈਕ ਦੇ ਉੱਪਰ ਹੈ ਧਮਾਕਾ ਹੁੰਦਾ, ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਧਮਾਕਿਆਂ ਦੀ ਗੂੰਜ ਸੁਣਦੀ ਆ, ਲੋਕ ਸਹਿਮ ਜਾਂਦੇ ਨੇ, ਜਿਸ ਦੇ ਵਿੱਚ ਪਤਾ ਲੱਗਦਾ ਕਿ ਪਟੜੀ ਖਿੱਲਰ ਜਾਂਦੀ ਹੈ। ਉਸ ਦੇ ਉੱਪਰ ਜਿਹੜਾ ਮੌਜੂਦ ਇੱਕ ਮਾਲ ਗੱਡੀ ਖੜੀ ਹੁੰਦੀ ਆ, ਉਸ ਦਾ ਇੰਜਣ ਕਾਫੀ ਜ਼ਿਆਦਾ ਨੁਕਸਾਨਿਆ ਜਾਂਦਾ। ਉਸ ਮਾਲ ਗੱਡੀ ਦਾ ਡਰਾਈਵਰ ਜਿਹੜਾ ਇੰਜਣ ਦੇ ਵਿੱਚ ਬੈਠਾ ਹੁੰਦਾ, ਉਹ ਵੀ ਬਹੁਤ ਜ਼ਿਆਦਾ ਨੁਕਸਾਨਿਆ ਜਾਂਦਾ। ਪਰ ਉਸ ਤੋਂ ਬਾਅਦ ਹੁਣ ਇਸ ਦੀ ਜ਼ਿੰਮੇਵਾਰੀ ਲਈ ਗਿਆ। ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਈ ਗਈ ਆ, ਜਿਸ ਦੇ ਵਿੱਚ ਕੁਝ ਖਾਲਿਸਤਾਨੀ ਸੰਗਠਨ ਆਪਣੇ ਆਪ ਨੂੰ ਦੱਸਦੇ ਨੇ, ਜਿਸ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਸਰਹੰਦ ਮਾਲ ਗੱਡੀ ਟ੍ਰੇਨ ਦੇ ਵਿੱਚ ਜਿਹੜਾ ਬਲਾਸਟ ਹੋਇਆ, ਖਾਲਿਸਤਾਨੀ ਸੰਗਠਨ ਨੇ ਜਿਹੜੇ ਖਾਲਿਸਤਾਨੀ ਫੋਰਸ ਆ ਜਿਹੜੀ ਇਸ ਦੀ ਜ਼ਿੰਮੇਵਾਰੀ ਲੈਂਦੀ ਹੈ। ਚਿੱਠੀ ਦੇ ਵਿੱਚ ਲਿਖਿਆ ਗਿਆ, ਜਿਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਧਮਾਕਾ ਪੈਸੇਂਜਰ ਟ੍ਰੇਨ ਦੇ ਵਿੱਚ ਵੀ ਕਰ ਸਕਦੇ ਸੀ, ਪਰ ਅਸੀਂ ਕਿਸੇ ਦਾ ਨਜਾਇਜ਼ ਨੁਕਸਾਨ ਨਹੀਂ ਕਰਨਾ ਸੀ, ਇਸ ਦੇ ਵਿੱਚ ਲਿਖਿਆ ਗਿਆ। ਹਾਲਾਂਕਿ ਜਿਹੜੀ ਪੋਸਟ ਆ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਆ। ਸਾਡਾ ਅਦਾਰਾ ਦਾ TV NRI ਇਸ ਦੀ ਜਿਹੜੀ ਪੁਸ਼ਟੀ ਨਹੀਂ ਕਰਦਾ ਕਿ ਧਮਾਕਾ ਇਹਨਾਂ ਨੇ ਕੀਤਾ ਜਾਂ ਫਿਰ ਇਸ ਮਾਮਲੇ ਦੀ ਅਸਲ ਸੱਚਾਈ ਇਹ ਆ, ਪਰ ਦਰਅਸਲ ਸੋਸ਼ਲ ਮੀਡੀਆ ਦੇ ਉੱਪਰ ਇਹ ਪੋਸਟ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਕਰਕੇ ਜਿਸ ਦੇ ਬਿਹਾਫ ਦੇ ਉੱਪਰ ਤੁਹਾਡੇ ਨਾਲ ਜਿਹੜੀ ਇਹ ਖਬਰ ਆ ਉਹ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜਦੋਂ ਅੱਧੀ ਰਾਤ ਨੂੰ ਜਿਹੜਾ ਇਹ ਲੰਘੀ ਰਾਤ ਧਮਾਕਾ ਹੁੰਦਾ, ਤੜਕਸਾਰ ਪੁਲਿਸ ਦੀਆਂ ਟੀਮਾਂ ਪਹੁੰਚਦੀਆਂ ਨੇ, DIG Ropar range ਆ ਨਾਨਕ ਸਿੰਘ ਪਹੁੰਚਦੇ ਨੇ, ਸਾਰੀ ਜਾਂਚ ਪੜਤਾਲ ਕਰਦੇ ਨੇ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਅਸੀਂ ਜਾਂਚ ਪੜਤਾਲ ਕਰਾਂਗੇ, 26 ਜਨਵਰੀ ਨੂੰ ਦੇਖਦੇ ਹੋਏ ਹੋਰ ਵੀ ਜਿਹੜੀ ਚੌਕਸੀ ਆ ਉਹ ਵਧਾਈ ਜਾਵੇਗੀ। ਪਰ ਇਸ ਦੇ ਵਿੱਚ ਵੱਡੀ ਖਬਰ ਆ ਕਿ ਇਸ ਸਰਹੰਦ ਦੇ ਜਿਹੜਾ ਰੇਲਵੇ ਟਰੈਕ ਦੇ ਉੱਪਰ ਵੱਡਾ ਬਲਾਸਟ ਹੁੰਦਾ, ਉਸ ਦੀ ਜ਼ਿੰਮੇਵਾਰੀ ਲਈ ਗਈ ਆ ਖਾਲਿਸਤਾਨੀ ਸੰਗਠਨ ਦੇ ਵੱਲੋਂ, ਜਿਸ ਦੇ ਵਿੱਚ ਚਿੱਠੀ ਜਾਰੀ ਕੀਤੀ ਗਈ। ਹਾਲਾਂਕਿ ਇਸ ਗੱਲ ਦੀ ਸਾਡਾ ਅਦਾਰਾ ਪੁਸ਼ਟੀ ਨਹੀਂ ਕਰਦਾ ਕਿ ਵਾਕਿਆ ਦੇ ਵਿੱਚ ਇਹਨਾਂ ਨੇ ਧਮਾਕਾ ਕੀਤਾ ਜਾਂ ਫਿਰ ਅਸਲ ਪਿੱਛੇ ਦੀ ਸੱਚਾਈ ਕੀ ਹੈ, ਤਾਂ ਹਾਲੇ ਪੁਲਿਸ ਨੇ ਜਾਂਚ ਕੱਢ ਕੇ ਲਿਆਉਣੀ ਆ। ਪਰ ਸੋਸ਼ਲ ਮੀਡੀਆ ਦੇ ਉੱਪਰ ਇਹ ਚਿੱਠੀ ਬੜੀ ਹੀ ਜ਼ਿਆਦਾ ਵਾਇਰਲ।